ਉਹ ਚਾਹੁੰਦੇ ਨੇ ਸਾਡੀਆਂ ਜ਼ਮੀਨਾਂ ਖੋਹਣੀਆਂ। ਸਾਡੀ ਲੜਾਈ ਚਾਹੁੰਦੀ ਹੈ ਵੀ ਤੁਸੀਂ ਨੇੜਿਓਂ ਨਹੀਂ ਲੱਗਦੇ, ਜਿਹੜੀਆਂ ਫਸਲਾਂ ਦੇ ਭਾਅ ਤੈਅ ਕਰਦੇ ਹੋ, ਉਹਨਾਂ ਦੇ MSP ਦੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦਿਓ। ਅਸੀਂ ਦਲੀਲ ਤੇ ਤਰਕ ਨਾਲ ਇਹ ਕਹਿੰਦੇ ਆ ਕਿ ਜਿਹੜੀਆਂ ਤੁਸੀਂ ਨੀਤੀਆਂ ਭਾਰਤ ਦੇ ਅੰਦਰ ਲੈ ਕੇ ਆ ਰਹੇ ਹੋ, ਸਾਨੂੰ ਕਿਹੜੇ ਮੁਲਕ 'ਚ ਕਾਮਯਾਬ ਹੋਈਆਂ ਨੇ, ਦਿਖਾ ਤਾਂ ਦਿਓ। ਅਮਰੀਕਾ ਦੇ ਕਿਸਾਨਾਂ ਦਾ ਹਾਲ ਦਿਖਾ ਦਿਓ, ਕੈਨੇਡਾ ਦੇ ਕਿਸਾਨਾਂ ਦਾ ਹਾਲ ਦਿਖਾ ਦਿਓ, ਕਿਸੇ ਹੋਰ ਮੁਲਕ 'ਚ ਲੈ ਚੱਲੋ ਜਿੱਥੇ ਤੁਸੀਂ ਇਹ ਨੀਤੀਆਂ ਨੂੰ ਲਾਗੂ ਕਰਕੇ ਉੱਥੋਂ ਦੇ ਕਿਸਾਨ ਖੁਸ਼ਹਾਲ ਕੀਤੇ ਨੇ। ਖੁਸ਼ਹਾਲ ਕੌਣ ਹੋ ਰਹੇ ਨੇ? ਖੁਸ਼ਹਾਲ ਹੋ ਰਹੇ ਨੇ ਕਾਰਪੋਰੇਟ ਘਰਾਣੇ। ਮਤਲਬ ਕਾਰਪੋਰੇਟ ਘਰਾਣਿਆਂ ਦਾ ਅਟੈਕ, ਜਿਹਦੇ ਚੋਂ WTO ਵਰਗੀਆਂ ਸੰਧੀਆਂ, ਉਹ ਵਿਸ਼ਵ ਵਪਾਰ ਦੀਆਂ ਸੰਧੀਆਂ ਸਾਡੇ ਮੁਲਕ ਤੇ ਲਾਗੂ ਨੇ। ਉਹ ਸੰਧੀਆਂ ਨੂੰ ਲਾਗੂ ਕਰਨ ਲਈ ਵੀਰੋ ਨਸ਼ਾ ਸਾਨੂੰ ਵੇਚਿਆ ਜਾ ਰਿਹਾ ਹੈ, ਸਾਡੀ ਜਵਾਨੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਿ ਇੱਥੇ ਨੀਤੀਆਂ ਲਾਗੂ ਕਿਵੇਂ ਹੋਣ। ਪੰਜਾਬ ਦੀ ਧਰਤੀ ਉਹ ਧਰਤੀ ਹੈ, ਖਾਸ ਕਰਕੇ ਮੈਂ ਪੰਜਾਬ ਤੇ ਆ ਗਿਆ, 1 ਕਰੋੜ 5 ਲੱਖ ਏਕੜ ਜ਼ਮੀਨ ਪੰਜਾਬ ਦੀ, ਜਿੱਥੇ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਵੀਰੋ ਪਿੰਡਾਂ ਦੇ ਕਿ ਬੰਦਾ ਵੱਢ ਕੇ ਗੱਡ ਦਈਏ ਹਰਾ ਹੋ ਜਾਂਦਾ, ਜਿੱਥੋਂ ਦੀ ਧਰਤੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ, ਜਿੱਥੋਂ ਦੀ ਧਰਤੀ ਦੀਆਂ ਇਹੋ ਜਿਹੀਆਂ ਰੁੱਤਾਂ ਜਿਹੜੀਆਂ ਦੁਨੀਆ 'ਚ ਕਿਤੇ ਨਹੀਂ, ਜਿੱਥੋਂ ਦੀ ਧਰਤੀ ਦੇ ਲੋਕ ਇੰਨੇ ਮਿਹਨਤੀ ਦੁਨੀਆ 'ਚ ਕਿਤੇ ਨਹੀਂ ਮਿਲਣਗੇ, ਉਸ ਧਰਤੀ ਦੇ ਉੱਤੇ ਵੀਰੋ ਕਾਰਪੋਰੇਟ ਅਨਾਜ ਦੇ ਉੱਤੇ ਆਪਣਾ ਕਬਜ਼ਾ, ਪਬਲਿਕ ਸੈਕਟਰ ਦੇ ਉੱਤੇ ਆਪਣਾ ਕਬਜ਼ਾ, ਹੌਲੀ ਹੌਲੀ ਕੌਮੀ ਜਲ ਨੀਤੀ ਦੇ ਤਹਿਤ ਪਾਣੀਆਂ ਦੇ ਉੱਤੇ ਆਪਣਾ ਕਬਜ਼ਾ ਜਮਾਉਣਾ ਚਾਹੁੰਦਾ ਹੈ। ਤੇ ਮਤਲਬ ਸਾਡਾ ਮੁਲਕ ਗੁਲਾਮੀ ਦੀਆਂ ਜ਼ੰਜੀਰਾਂ ਦੇ ਵਿੱਚ ਜਕੜਨ ਜਾ ਰਿਹਾ। ਇਸ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਲਕ ਨੂੰ ਕੱਢਣ ਲਈ ਸਾਡੀ ਜਵਾਨੀ ਸਹਾਈ ਹੋ ਸਕਦੀ ਸੀ। ਉਸ ਜਵਾਨੀ ਨੂੰ ਨਸ਼ੇ ਦੀਆਂ ਉਹਨਾਂ ਖੇਪਾਂ ਨੇ ਬਰਬਾਦ ਕਰਤਾ ਜਿਹੜੀਆਂ ਅਡਾਨੀਆਂ ਦੀਆਂ ਬੰਦਰਗਾਹਾਂ ਤੋਂ ਫੜੀਆਂ ਜਾਂਦੀਆਂ ਨੇ ਸਮਗਲਰਾਂ ਦੇ ਰੂਪ ਦੇ ਵਿੱਚ। ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਬੜੀ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਹੈ, ਆ ਭੈਣਾਂ ਦੇ ਸਿਰ ਤੇ ਹੈ, ਭਰਾਵਾਂ ਦੇ ਸਿਰ ਤੇ ਹੈ, ਬਜ਼ੁਰਗਾਂ ਦੇ ਸਿਰ ਤੇ ਹੈ। ਵੀਰੋ, ਦੇਖਿਓ ਕਿਤੇ ਤੁਸੀਂ ਪੰਚੀ ਸਰਪੰਚੀ ਦੇ ਵਿੱਚ ਵੰਡੇ ਜਾਓ, ਦੇਖਿਓ ਕਿਸੇ ਲਾਲਚ ਦੇ ਵਿੱਚ ਆ ਕੇ ਅੰਦੋਲਨ ਨੂੰ ਕਿਸੇ ਕਿਨਾਰੇ ਲਾ ਦਿਓ, ਸਾਨੂੰ ਆਉਂਦੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ। ਜੇ ਤੁਸੀਂ ਆਉਂਦੀਆਂ ਪੀੜ੍ਹੀਆਂ ਨੂੰ ਆਹ ਬਣਿਆ ਬਣਾਇਆ ਸਾਰਾ ਤਾਣਾ ਬਾਣਾ ਜੋ ਸਾਡੇ ਵੱਡੇ ਸਾਨੂੰ ਦੇ ਕੇ ਗਏ ਹੈ, ਰੱਖਣਾ ਚਾਹੁੰਦੇ ਹੋ, ਤਾਂ ਲੜਾਈ ਨੂੰ ਤਿੱਖੀ ਕਰਾਂਗੇ, ਜਿੱਤ ਤੱਕ ਲੈ ਕੇ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਪਿੰਡਾਂ ਦੇ ਅੰਦਰ ਏਕਤਾ ਉਸਾਰ ਕੇ ਰੱਖੋ, ਫੁੱਟ ਨਾ ਪੈਣ ਦਿਓ ਤੇ ਵੱਡੀ ਤੋਂ ਵੱਡੀ ਤਾਕਤ ਨੂੰ ਪੁੱਠਾ ਗੇੜਾ ਦੇ ਦਿਆਂਗੇ ਜਿਹੜੀ ਸਾਨੂੰ ਤਬਾਹ ਕਰਨ ਵਾਲੀ ਹੈ। ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਬਹੁਤ ਲੁਟੇਰੇ ਆਏ ਨੇ, ਬਹੁਤ ਜਾਬਰ ਆਏ ਨੇ, ਪਰ ਕਾਮਯਾਬ ਨਹੀਂ ਹੋਏ। ਭਾਰਤ ਦੇ ਲੋਕ, ਪੰਜਾਬ ਵਾਲਿਓ, ਤੁਹਾਡੀ ਅਗਵਾਈ ਕਬੂਲ ਚੁੱਕੇ ਨੇ, ਤੁਹਾਡੇ ਨਾਲ ਜੁੜ ਕੇ ਪੂਰੇ ਦੇਸ਼ ਨੂੰ ਬਚਾਉਣਾ ਚਾਹੁੰਦੇ, ਪੂਰੇ ਦੇਸ਼ ਤੋਂ ਬਾਅਦ ਇਸ ਕਾਰਪੋਰੇਟ ਤੋਂ ਪੂਰੀ ਦੁਨੀਆ ਨੂੰ ਬਚਾਉਣਾ ਚਾਹੁੰਦੇ ਨੇ। ਮਤਲਬ ਐਡਾ ਵੱਡਾ ਤਾਜ ਪੰਜਾਬ ਦੇ ਸਿਰ ਤੇ ਸਜਿਆ ਹੋਇਆ ਹੈ। ਇਸ ਨੂੰ ਆਪਾਂ ਬਰਕਰਾਰ ਰੱਖੀਏ, ਏਕਤਾ ਨਾਲ ਅੱਗੇ ਵਧੀਏ, ਜਿੱਤ ਤੁਹਾਡੇ ਪੈਰ ਚੁੰਮੂਗੀ। ਇਹ ਦਿਨ ਦੂਰ ਨਹੀਂ ਜਦੋਂ ਇਹ ਕਿਸਾਨੀ ਦੇ ਝੰਡੇ ਜਿੱਤ ਦੇ ਜਸ਼ਨ ਮਨਾਉਂਦੇ ਹੋਏ ਬਾਰਡਰਾਂ ਤੋਂ ਪਿੰਡਾਂ ਵੱਲ ਵਧਣਗੇ। ਮੈਨੂੰ ਮਾਸ ਹੈ, ਫਖਰ ਹੈ, ਮਾਣ ਹੈ ਤੁਹਾਡੀ ਇਸ ਜਦੋਜਹਿਦ ਦੇ ਉੱਤੇ ਤੇ ਤੁਹਾਡੇ ਦ੍ਰਿੜ ਇਰਾਦਿਆਂ ਦੇ ਉੱਤੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।